ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਸਾਰਿਆਂ ਨੂੰ ਪਤਾ ਹੈ ਕਿ ਵੱਡੇ ਸਾਹਿਬਜ਼ਾਦਿਆਂ ਦਾ ਦਿਨ ਹੈ ਔਰ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਆਨੰਦਗੜ੍ਹ ਦੇ ਕਿਲ੍ਹੇ ਨੂੰ ਛੱਡਿਆ ਸੀਗਾ। ਅੱਜ ਪਰਿਵਾਰ ਵਿਛੋੜੇ ਦਾ ਦਿਨ ਹੈ ਜੀ। Welcome to live ਮੀ ਜੀ, ਲਾਈਵ ਹੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ। Welcome, ਤੁਸੀਂ ਲਾਈਵ ਹੋ ਰਹੇ ਹੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂਜੀ, ਜੋ ਮੈਂ ਵੀਡੀਓ ਪਾਈ ਸੀ, ਆਪ ਨੂੰ ਸਾਰਿਆਂ ਨੂੰ ਪਸੰਦ ਆਈ? ਹਾਂਜੀ ਬੇਟਾ ਜੀ, ਪਸੰਦ ਆਈ ਤੁਹਾਨੂੰ ਜਿਹੜੀ ਮੈਂ ਵੀਡੀਓ ਪਾਈ ਸੀ ਫਤਿਹਗੜ੍ਹ ਸਾਹਿਬ ਤੇ? ਹਾਂਜੀ, thank you, thank you. Like ਕੀਤਾ ਸੀ? ਪਤਾ ਮੈਨੂੰ ਕੀਤਾ ਹੋਇਆ ਸੀ ਲਾਈਕ, ਕਮੈਂਟ ਵੀ ਕੀਤਾ ਸੀ। ਹਾਂਜੀ, thank you ਜੀ, thank you. ਹੋਰ ਸਾਰੇ ਠੀਕ ਹੋ? ਵਧੀਆ ਵਧੀਆ, ਫਸਟ ਕਲਾਸ, ਸਭ ਠੀਕ ਠਾਕ। ਹਾਂਜੀ, ਹੁਣ ਤਾਂ ਠੰਡ ਹੋ ਗਈ। ਹਾਂਜੀ, ਠੀਕ ਠੀਕ ਆ ਮੈਡਮ, ਮੈਂ ਤਾਂ ਠੀਕ ਹਾਂ ਜੀ, ਬਿਲਕੁਲ। ਹਾਂਜੀ, ਠੰਡ ਹੋ ਗਈ ਬਹੁਤ ਜ਼ਿਆਦਾ, ਆਪਣੇ ਆਪ ਦਾ ਧਿਆਨ ਰੱਖਣਾ। ਔਰ ਜ਼ੁਕਾਮ ਕੋਲਡ ਠੀਕ ਹੋ ਗਿਆ ਰਵਨੀਤ ਦਾ? ਹਾਂਜੀ, ਮੈਂ ਠੀਕ ਹਾਂ ਬੇਟਾ। ਅੱਜ ਤਾਂ ਰਜਾਈ 'ਚੋਂ ਹੀ ਨਹੀਂ ਨਿਕਲੇ ਹੈਗੇ, ਬਹੁਤ ਠੰਡ ਲੱਗ ਰਹੀ ਸੀਗੀ। ਸਵੇਰੇ ਕੰਮ ਨਿਬੇੜ ਕੇ ਰਜਾਈ 'ਚ ਬੈਠ ਗਏ। ਹੁਣ ਸ਼ਹੀਦਾਂ ਦੇ ਦਿਨ ਨੇੜੇ ਆ ਰਹੇ ਨੇ। ਦੇਖੋ, ਇੰਨੀ ਠੰਡ ਦੇ ਵਿੱਚ ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ ਕਿੰਨਾ ਇਕੱਠ ਹੋਇਆ ਹੋਇਆ। ਲਾਈਵ ਦੇਖਦੇ ਹੋਵੋਗੇ ਤੁਸੀਂ ਵੀ ਟੀਵੀ 'ਤੇ। ਹਾਂਜੀ, ਬਹੁਤ ਜ਼ਿਆਦਾ ਇਕੱਠ ਹੋਇਆ ਹੈ। ਦੇਖੋ ਉਹਨਾਂ ਨੂੰ, ਦੇਖੋ ਆਪਾਂ ਨੂੰ ਘਰ ਬੈਠੇ ਇੰਨੀ ਠੰਡ ਲੱਗਦੀ ਹੈ, ਉੱਥੇ ਜਿਹੜੇ ਲੋਕ ਉੱਥੇ ਜਿਨ੍ਹਾਂ ਨੂੰ ਸ਼ਰਧਾ ਹੈਗੀ ਆ, ਉੱਥੇ ਪਹੁੰਚੇ ਹੋਏ ਨੇ।
ਹਾਂਜੀ ਹਾਂ, 6 ਪੋਹ ਹੈ ਜੀ। ਅੱਜ ਦੇ ਦਿਨ ਹੀ ਜੀ ਪਰਿਵਾਰ ਵਿਛੋੜਾ ਹੋਇਆ ਸੀਗਾ। ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ ਗੁਰੂ ਗੋਬਿੰਦ ਸਿੰਘ ਜੀ ਨੇ, ਅਤੇ ਫਿਰ ਉਹ ਚਮਕੌਰ ਦੀ ਗੜ੍ਹੀ ਦੇ ਵਿੱਚ ਜਾ ਕੇ ਡੇਰੇ ਲਾਏ ਸੀ ਬਾਬਾ ਜੀ ਨੇ। ਹਾਂਜੀ, ਕੱਲ੍ਹ ਨੂੰ 7 ਪੋਹ ਹੈ ਜੀ। ਹਾਂਜੀ। ਸਰਸਾ ਨਦੀ ਨੇ ਦੇਖੋ ਕਿੱਦਾਂ ਮਤਲਬ ਕਿ ਕਿੰਨਾ ਮੀਂਹ ਹਨੇਰੀ ਝੱਖੜ ਦੇ ਵਿੱਚ ਉਹਨਾਂ ਨੇ ਸਰਸਾ ਨਦੀ ਪਾਰ ਕੀਤੀ। ਬਹੁਤ ਠੰਡ ਹੈ, ਦੇਖ ਲਓ ਇਹ ਮਹੀਨਾ ਪੂਰਾ ਠੰਡ ਦਾ ਮਹੀਨਾ ਮੰਨਿਆ ਜਾਂਦਾ ਹੈ। ਸ਼ਹੀਦਾਂ ਦੇ ਨੂੰ ਪ੍ਰਣਾਮ ਹੈ, ਬਹੁਤ ਜ਼ਿਆਦਾ ਕੋਟ ਕੋਟ ਪ੍ਰਣਾਮ, ਜਿਨ੍ਹਾਂ ਨੇ ਸਾਡੀ ਕੌਮ ਦੀ ਖਾਤਰ ਸ਼ਹੀਦੀ ਦਿੱਤੀ। ਅੱਜ ਅਸੀਂ ਉਹਨਾਂ ਦੇ ਕਰਕੇ ਹੀ ਇਸ ਦੁਨੀਆ ਦੇ ਵਿੱਚ ਆਜ਼ਾਦੀ ਮਾਣ ਰਹੇ ਹਾਂ, ਸਿੱਖੀ ਕਾਇਮ ਹੈ ਜੀ। ਹੋਰ ਸੁਣਾਓ, ਸਕੂਲ ਗਏ ਸੀ ਅੱਜ? ਰਾਜਵੀਰ ਮੈਮ ਸਕੂਲ ਗਏ ਸੀ? ਚਲੋ ਬਹੁਤ ਵਧੀਆ, ਤੁਸੀਂ ਲਾਈਕ ਕੀਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਹੋਰ ਮੇਰੇ ਕੋਲ ਕਦੋਂ ਆਉਣਾ ਹੁਣ ਤੁਸੀਂ ਨੇ? ਛੁੱਟੀਆਂ ਹੋਣ ਵਾਲੀਆਂ ਨੇ ਹੁਣ ਤਾਂ। ਫਿਰ ਨਾਨੀ ਹਾਊਸ ਚਲੇ ਜਾਓਗੇ, ਹੈ ਨਾ? ਅੱਜ ਪੇਪਰ ਸੀਗਾ, ਅੱਛਾ, ਵਧੀਆ ਹੋ ਗਿਆ? ਮੈਥ ਦਾ। ਫਿਰ ਤਾਂ ਚਲੋ ਵਧੀਆ ਹੋਣਾ, ਪੜ੍ਹਦੇ ਤੁਸੀਂ, ਮਿਹਨਤ ਕਰਦੇ, ਵਧੀਆ ਹੋਇਆ ਹੋਊਗਾ। ਜਿਹੜੇ ਪੜ੍ਹਾਈ ਕਰਦੇ ਨੇ ਉਹਨਾਂ ਦਾ ਤਾਂ ਫਿਰ ਵਧੀਆ ਹੀ ਹੁੰਦਾ। ਜਿਹੜੇ ਬੇਟੇ ਘਰੋਂ ਪੜ੍ਹ ਕੇ ਨਹੀਂ ਜਾਂਦੇ, ਉਹਨਾਂ ਨੂੰ ਟੈਨਸ਼ਨ ਹੁੰਦੀ ਹੈ। ਜੇ ਘਰੋਂ ਪੜ੍ਹਦੇ ਨੇ ਉਹ ਤਾਂ ਵਧੀਆ ਹੀ ਕਰਦੇ ਨੇ ਪੇਪਰ, ਇਹੋ ਜਿਹੀ ਗੱਲ ਨਹੀਂ। ਪਹਿਲਾਂ ਵੀ ਤੇਰੇ ਵਧੀਆ ਨੰਬਰ ਸੀਗੇ ਸਾਰੇ ਪੇਪਰਾਂ 'ਚ। ਇੰਟੈਲੀਜੈਂਟ ਬੱਚੇ ਆ ਨਾ ਜਿਹੜੇ, ਉਹਨਾਂ ਨੂੰ ਟੈਨਸ਼ਨ ਰਹਿੰਦੀ ਹੈ ਪੜ੍ਹਾਈ ਦੀ। ਜਿਹੜੇ ਪੜ੍ਹਦੇ ਨੇ ਉਹਨਾਂ ਦੇ ਮਾਂ ਬਾਪ ਨੂੰ ਟੈਨਸ਼ਨ ਹੁੰਦੀ ਹੈ ਵੀ ਇਹਨਾਂ ਦੇ ਪੇਪਰ ਨੇ ਹੁਣ, ਹੈ ਨਾ? ਇੰਟੈਲੀਜੈਂਟ ਬੱਚਿਆਂ ਨੂੰ ਆਪ ਟੈਨਸ਼ਨ ਹੁੰਦੀ ਹੈ ਵੀ ਸਾਡੇ ਪੇਪਰ ਨੇ। ਅਤੇ PTM ਕਿਹੜੀ ਤਰੀਕ ਦੀ ਹੈ? PTM ਕਿਹੜੀ ਤਰੀਕ ਦੀ ਹੈ?
ਆਵਾਜ਼ ਆ ਰਹੀ ਹੈ? ਅੱਛਾ, ਹਜੇ ਪਤਾ ਨਹੀਂ, ਠੀਕ ਹੈ। ਹਾਂ, ਬਸ ਫਿਰ ਉਹ PTM ਤੋਂ ਬਾਅਦ ਹੀ ਛੁੱਟੀਆਂ ਹੋ ਜਾਂਦੀਆਂ ਹੁੰਦੀਆਂ ਨੇ। ਕਈ ਵਾਰ PTM ਫਿਰ ਅਗਲੇ ਮਹੀਨੇ 'ਚ ਰੱਖ ਦਿੰਦੇ ਹੁੰਦੇ ਨੇ। ਕਿਉਂਕਿ ਐ ਨਾ ਫਿਰ ਹੁਣ ਪੇਪਰ ਖਤਮ ਹੋਏ ਨੇ, ਫਿਰ ਚੈੱਕ ਹੋਣਗੇ। ਮੰਮਾ ਕਿੱਥੇ ਨੇ? Hello ma'am. ਮੰਮਾ, ਰਵਨੀਤ ਮੰਮਾ। ਹੋਰ ਸੁਣਾਓ? ਹੋਰ ਖਾਣਾ ਬਣਾ ਲਿਆ, ਸਬਜ਼ੀ ਬਣਾ ਲਈ ਮੰਮਾ ਨੇ? ਪਾਠ ਕਰ ਰਹੇ ਨੇ, ਅੱਛਾ ਅੱਛਾ, ਠੀਕ ਹੈ। ਤਾਂ ਹੀ ਤੈਨੂੰ ਫੜਾ ਰੱਖਿਆ ਫੋਨ ਹੈ, ਵੀ ਮੈਡਮ ਨਾਲ ਗੱਲਾਂ ਮਾਰੋ, ਨਾਨੀ ਨਾਲ ਹੈ। ਚਲੋ ਚਲੋ, ਠੀਕ ਹੈ, ਚੰਗੀ ਗੱਲ ਹੈ, ਕਰਨਾ ਚਾਹੀਦਾ ਪਾਠ ਤਾਂ ਬਹੁਤ ਜ਼ਰੂਰੀ ਹੈ ਬੇਟੇ। ਕੋਈ ਨਾ, ਉਹ ਫਿਰ ਇੱਦਾਂ ਨਾ ਵੀ ਪਾਠ ਕਰਨ ਤੋਂ ਬਾਅਦ ਫਿਰ ਚਲੋ ਮੈਂ ਬਾਅਦ 'ਚ ਪਾਠ ਕਰਦੀ ਹੁੰਦੀ ਹਾਂ। ਸਾਡਾ ਦੁੱਧ ਵਾਲਾ ਆਉਂਦਾ ਇਸ ਟਾਈਮ, ਫਿਰ ਦੁੱਧ ਗਰਮ ਕਰਕੇ ਉਸ ਤੋਂ ਬਾਅਦ ਪਾਠ ਕਰਦੀ ਹੁੰਦੀ ਹਾਂ, ਫਿਰ ਸਬਜ਼ੀ ਬਣਾਉਂਦੀ ਹਾਂ। ਸੇਵੀਆਂ, ਅੱਛਾ, ਆਉਂਦੀ ਹਾਂ ਫਿਰ ਮੈਂ ਖਾਣ। ਆ ਜਾ। ਸਾਗ ਖਾ ਲਿਆ ਨਾਨੀ ਮੰਮਾ ਨੇ ਲਿਆਂਦਾ ਸੀ ਜਿਹੜਾ? ਨਹੀਂ ਨਹੀਂ, ਅਸੀਂ ਤਾਂ ਲੇਟ ਖਾਂਦੇ ਹਾਂ ਬੇਟੇ ਰੋਟੀ। ਅਸੀਂ ਤਾਂ ਹਜੇ ਸਬਜ਼ੀ ਬਣਾਵਾਂਗੇ, ਫਿਰ ਰਾਤ ਨੂੰ 9 ਵਜੇ ਤੋਂ ਬਾਅਦ ਰੋਟੀ ਖਾਂਦੇ ਹਾਂ। ਅਸੀਂ ਦੁਪਹਿਰੇ ਵੀ ਲੇਟ ਖਾਂਦੇ ਹਾਂ ਨਾ। ਦੁਪਹਿਰੇ ਅਸੀਂ ਖਾਂਦੇ ਹਾਂ 3 ਵਜੇ। ਹਾਂ, ਆਊਂਗੀ, ਮੇਰੇ ਨਾਲ ਆਉਣ ਵਾਲਾ ਕੋਈ ਨਹੀਂ ਹੈਗਾ। ਇਕੱਲੇ ਹੋਣ ਕਰਕੇ ਫਿਰ ਮੈਨੂੰ ਥੋੜ੍ਹਾ ਔਖਾ ਲੱਗਦਾ। ਤੁਸੀਂ ਸਬਜ਼ੀ ਬਣਾ ਲਈ? ਅੱਛਾ, ਕੜ੍ਹੀ ਹੈ, ਅੱਛਾ ਅੱਛਾ, ਠੀਕ ਹੈ, ਚਲੋ ਵਧੀਆ। ਅਸੀਂ ਤਾਂ ਅੱਜ ਸ਼ਲਗਮ ਬਣਾਵਾਂਗੇ। ਕੋਈ ਨਹੀਂ, ਕੋਈ ਨਹੀਂ, ਆਊਂਗੀ, ਤੁਹਾਡੇ ਨਾਲ ਹੀ ਆਊਂਗੀ ਨਾ ਮੈਂ। ਇੱਦਾਂ ਆਊਂਗੀ ਨਾ, ਜਿੱਦਾਂ ਮਹਿਲਾ ਚੌਂਕ ਆ ਕੇ ਚੌਂਕ ਦੇ ਵਿੱਚ ਤੁਹਾਨੂੰ ਫੋਨ ਮਾਰ ਦੂੰਗੀ, ਠੀਕ ਹੈ? ਫਿਰ ਉਸ ਤੋਂ ਬਾਅਦ ਫਿਰ ਮੈਨੂੰ ਆ ਕੇ ਲੈ ਜਿਓ ਤੁਸੀਂ। ਉੱਥੇ ਖੜ੍ਹ ਜੂੰਗੀ ਜਿੱਥੇ ਤੁਸੀਂ ਉਤਰਦੇ ਹੁੰਦੇ ਹੋ ਆ ਕੇ, ਜਿੱਥੇ ਤੁਸੀਂ ਉਹਦੇ 'ਚ ਨਹੀਂ ਉਤਰਦੇ ਹੁੰਦੇ ਵੈਨ 'ਚ, ਸਕੂਲ ਵੈਨ 'ਚ ਹੁੰਦੇ ਜਦੋਂ, ਵਰਕਸ਼ਾਪ ਜੀ ਕੋਲੇ, ਹਾਂ, ਉੱਥੇ ਖੜ੍ਹ ਜੂੰਗੀ, ਫਿਰ ਮੈਨੂੰ ਆ ਕੇ ਲੈ ਜਿਓ, ਠੀਕ ਹੈ? ਆਊਂਗੀ ਜ਼ਰੂਰ ਇੱਕ ਦਿਨ, ਫਿਰ ਆਪਾਂ ਸਾਰੇ ਮਿਲ ਕੇ ਵੀਡੀਓ ਬਣਾਵਾਂਗੇ, ਓਕੇ।
ਨਾਲੇ ਤੁਸੀਂ ਇੱਥੇ ਵੀ ਇੱਕ ਵਾਰੀ ਆਏ, ਫਿਰ ਆਪਾਂ ਸਾਰੇ ਵੀਡੀਓ ਬਣਾਵਾਂਗੇ, ਫਿਰ ਇੱਕ ਵਾਰ ਤੁਹਾਡੇ ਘਰ ਬਣਾਵਾਂਗੇ ਆ ਕੇ। ਹੋਰ ਛੁੱਟੀਆਂ ਦਾ ਫਾਇਦਾ ਲਵਾਂਗੇ ਨਾ। ਹਾਂ। ਚਲੋ, ਬਹੁਤ ਵਧੀਆ। ਹੋਰ ਸੁਣਾਓ? ਹੋਰ ਜਿਹੜੇ ਤੁਹਾਡੇ ਨਾਲ ਲੈ ਚਾਰ ਚਾਰ ਜਣੇ ਜੁੜ ਗਏ। ਠੀਕ ਹੈ, ਕਰਤਾ ਸਾਰਿਆਂ ਨੇ। Thank you, welcome. ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਲਾਈਕ ਕੀਤਾ ਹੈ, ਸਬਸਕ੍ਰਾਈਬ ਕੀਤਾ ਹੈ, ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਸਭ ਦਾ ਭਲਾ ਕਰੇ, ਸਭ ਨੂੰ ਖੁਸ਼ ਰੱਖੇ, ਸਾਰੇ ਆਪਣੀ ਜ਼ਿੰਦਗੀ ਦੇ ਵਿੱਚ ਤਰੱਕੀਆਂ ਕਰਨ। ਜਿਹੜੇ ਚੈਨਲ ਬਣਾਉਂਦੇ, ਸਭ ਦੇ ਚੈਨਲ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ। ਸਭ ਨੂੰ ਇੰਨੇ ਇੰਨੇ ਪੈਸੇ ਆਉਣ ਕਿ ਉਹ ਇੱਕ ਦੂਜੇ ਦੇ ਨਾਲ ਖੁਸ਼ੀ ਮਨਾਉਣ, ਆ ਕੇ ਇੰਜੋਏ ਕਰਨ, ਹੈ ਨਾ। ਚਲੋ, ਬਹੁਤ ਵਧੀਆ ਬੇਟੇ। Thank you, thank you very much, thank you very much. ਔਰ ਮੈਡਮ ਆ ਗਏ?
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome. ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਸਾਰਿਆਂ ਨੇ ਲਾਈਕ ਕੀਤਾ। ਹਾਂਜੀ ਹਾਂ, ਸਮਝ ਗਈ ਮੈਂ ਨਵਦੀਪ, thank you ਬੇਟਾ। ਬਾਏ, ਹੈਲੋ, ਹੋਰ ਕਿਆ ਹਾਲ ਚਾਲ ਹੈ? ਕਿਵੇਂ ਚੱਲ ਰਹੇ ਨੇ ਪੇਪਰ ਨਵਦੀਪ? ਅੱਛਾ ਅੱਛਾ। ਵਧੀਆ ਜੀ ਵਧੀਆ, ਤੁਸੀਂ ਦੱਸੋ ਕਿਵੇਂ ਹੋ? ਠੀਕ ਠਾਕ ਸਾਰੇ? ਹੋਰ ਠੰਡ ਬਹੁਤ ਹੋ ਗਈ ਹੁਣ ਤਾਂ। ਰਜਾਈ 'ਚ ਬੈਠੇ ਰਹੋ, ਠੰਡ ਤੋਂ ਬਚੇ ਰਹੋ। ਹਾਂਜੀ ਹਾਂ, ਵਧੀਆ, ਠੀਕ ਠਾਕ। ਹੋਰ ਤੁਹਾਡਾ ਧੰਨਵਾਦ ਬਹੁਤ ਬਹੁਤ, ਤੁਸੀਂ ਲਾਈਵ ਹੋਏ ਮੇਰੇ ਨਾਲ। ਹਾਂਜੀ ਹਾਂ, ਨੂੰ ਨਾ ਸਕਰੀਨ ਨੂੰ ਟੱਚ ਕਰ ਦਿਓ ਦੋ ਵਾਰੀ, ਨਵਦੀਪ ਨੂੰ ਵੀ ਕਹਿ ਦਿਓ। ਹਾਂਜੀ ਹਾਂ, thank you, ਬਹੁਤ ਬਹੁਤ ਧੰਨਵਾਦ ਤੁਹਾਡਾ। ਹਾਂਜੀ ਹਾਂ, ਵਧੀਆ ਮੈਡਮ। ਹੋਰ ਸਕੂਲ ਵਧੀਆ ਚੱਲ ਰਿਹਾ? ਹੋਰ ਸਾਰੇ ਠੀਕ ਨੇ ਆਪਣੇ ਸਾਥੀ ਨਾਲ ਦੇ? Okay okay, thank you ma'am, thank you. ਤੁਸੀਂ ਕਿੰਨੇ ਵਜੇ ਲਾਈਵ ਹੋਣਾ? 7 ਵਜੇ?
ਹੋਰ ਸੁਣਾਓ ਕੋਈ ਨਵੀਂ ਤਾਜ਼ੀ? ਠੀਕ ਹੋ ਸਾਰੇ? ਅੱਛਾ, 7:15, ਓਕੇ ਓਕੇ। ਹਾਂਜੀ, ਕੱਲ੍ਹ ਮੈਂ ਦੇਖ ਲਿਆ ਸੀਗਾ, ਫਿਰ ਮੈਂ ਨਾ ਕੰਮ ਕਰ ਰਹੀ ਸੀ, ਫਿਰ ਮੈਂ ਲਾਈਕ ਕਰਤਾ ਸੀਗਾ ਤੁਹਾਡਾ। ਹਾਂਜੀ ਹਾਂ, ਕਈ ਵਾਰ ਕੋਈ ਮੌਕਾ ਹੀ ਇਹੋ ਜਿਹਾ ਹੋ ਜਾਂਦਾ ਹੈ। ਹਾਂ, ਤੁਹਾਡਾ ਦੇਖ ਲਿਆ ਸੀ ਮੈਂਨੇ ਲਾਈਵ। ਠੀਕ ਹੈ, ਓਕੇ ਓਕੇ, ਚਲੋ ਵਧੀਆ, ਚੰਗੀ ਗੱਲ ਹੈ। ਮੇਰੀ ਉਹ ਵੀਡੀਓ ਪਸੰਦ ਆਈ ਸੀ ਤੁਹਾਨੂੰ, ਕੱਲ੍ਹ ਮੈਂ ਬਣਾਈ ਸੀ ਜਿਹੜੀ ਪਾਈ ਸੀ ਉਹਦੇ 'ਤੇ ਆਪਣੇ ਚੈਨਲ 'ਚ? ਹਾਂਜੀ ਹਾਂ, ਠੀਕ ਠਾਕ, ਵਧੀਆ। ਤੁਸੀਂ ਸੁਣਾਓ, ਠੀਕ ਹੋ ਸਾਰੇ? ਠੰਡ ਤੋਂ ਬਚ ਕੇ ਰਹੋ, ਠੰਡ ਬਹੁਤ ਹੋ ਰਹੀ ਹੈ ਹੁਣ, ਰਜਾਈ 'ਚ ਵੜੇ ਰਹੋ। ਸਕੂਲ ਤਾਂ ਜਾਣਾ ਪੈਂਦਾ ਹੁਣ, ਮਜਬੂਰੀ ਹੈ, ਹੈ ਨਾ। ਹਾਂਜੀ ਹਾਂ, ਮੈਨੂੰ ਸ਼ੋਅ ਹੋ ਗਿਆ ਸੀ, thank you very much. ਤੁਸੀਂ ਉਹ ਸਾਥ ਦਿਓਗੇ। ਠੀਕ ਹੈ। ਹਾਂਜੀ ਹਾਂ, ਮੈਂ ਕਿਹਾ ਫਿਰ ਚੱਲ ਕੱਲ੍ਹ ਨੂੰ ਪਾ ਦੂੰਗੀ ਇੱਕ ਵੀਡੀਓ, ਅੱਜ ਤਾਂ ਫਿਰ ਚਲੋ ਲਾਈਵ ਹੋ ਜਾਂਦੇ ਹਾਂ, ਹੈ ਨਾ। ਇੱਕ ਦਿਨ ਛੱਡ ਕੇ ਲਾਈਵ ਹੋ ਜਾਇਆ ਕਰਾਂਗੇ, ਹੈ ਨਾ। ਇੱਕ ਦਿਨ ਵੀਡੀਓ ਪਾਤੀ, ਇੱਕ ਦਿਨ ਲਾਈਵ ਹੋ ਗਿਆ, ਇਸ ਤਰ੍ਹਾਂ ਹੋ ਜਾਇਆ ਕਰਾਂਗੇ। ਹੋਰ ਸੁਣਾਓ? ਲੈ, ਤਿੰਨ ਲਾਈਵ ਚੱਲ ਰਹੇ ਨੇ, ਮੈਸੇਜ ਆ ਨਹੀਂ ਰਿਹਾ ਕਿਸੇ ਦਾ, ਨਵਦੀਪ ਦਾ ਆ ਰਿਹਾ ਇਕੱਲਾ। Thank you ਸਾਰਿਆਂ ਨੂੰ ਜੀ ਜਿਹੜੇ ਲਾਈਵ ਚੱਲ ਰਹੇ ਨੇ। ਪਲੀਜ਼ ਸਕਰੀਨ ਟੱਚ ਕਰਕੇ ਲਾਈਕ ਕਰ ਦਿਓ। ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਹਾਂਜੀ ਹਾਂ, thank you very much. ਬਾਕੀ ਤੁਹਾਨੂੰ ਇੱਕ ਦਿਨ ਅਸੀਂ, ਹਾਂਜੀ ਹਾਂ, ਜੁੜੇ ਹੋਏ ਨੇ ਤਿੰਨ ਜਣੇ। ਹਾਂਜੀ ਹਾਂ, ਤਿੰਨ ਜਣੇ ਜੁੜੇ ਹੋਏ ਨੇ ਜੀ। ਧੰਨਵਾਦ ਤੁਹਾਡਾ ਬਹੁਤ ਬਹੁਤ ਜੋ ਲਾਈਵ ਦੇ ਵਿੱਚ ਆਏ ਮੇਰੇ ਨਾਲ, ਬਹੁਤ ਧੰਨਵਾਦ ਸਾਰਿਆਂ ਦਾ। ਕੋਈ ਗੱਲ ਸੁਣਾਓ ਸਾਹਿਬਜ਼ਾਦਿਆਂ ਦੀ।
ਹਾਂਜੀ, ਅੱਜ ਅਨੰਦਪੁਰ ਦਾ ਕਿਲ੍ਹਾ ਛੱਡ ਕੇ ਗੁਰੂ ਗੋਬਿੰਦ ਸਿੰਘ ਜੀ ਗਏ ਸੀ ਜੀ ਅੱਜ ਦੇ ਦਿਨ। ਹਾਂਜੀ, ਚਮਕੌਰ ਦੀ ਗੜ੍ਹੀ 'ਚ ਚਲੇ ਗਏ ਸੀ ਜੀ। ਇੱਥੇ ਪਰਿਵਾਰ ਵਿਛੋੜਾ ਹੋਇਆ ਸੀ ਸਰਸਾ ਨਦੀ ਦੇ ਕਿਨਾਰੇ ਇਹਨਾਂ ਦਾ। ਹਾਂਜੀ, ਦੋ ਸਾਹਿਬਜ਼ਾਦੇ ਜਿਹੜੇ ਸੀ ਗੁਰੂ ਗੋਬਿੰਦ ਸਿੰਘ ਜੀ ਨਾਲ ਰਹਿ ਗਏ ਸੀ ਜੀ, ਦੋ ਮਾਤਾ ਗੁਜਰੀ ਨਾਲ ਰਹਿ ਗਏ ਸੀ ਜੀ। ਹਾਂਜੀ। ਹਾਂਜੀ ਹਾਂ, ਜ਼ਰੂਰ ਆਇਓ ਕੱਲ੍ਹ ਨੂੰ ਪੱਕਾ। ਹਾਂਜੀ ਤਹਿਲੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਹਾਂਜੀ, ਤੁਸੀਂ ਲਾਈਵ ਹੋਏ, thank you. ਹਾਂਜੀ, ਸਕਰੀਨ ਬਹੁਤ ਵੈਰੀ ਗੁੱਡ, 12 ਲਾਈਕ, 12 ਲਾਈਵ ਹੋ ਗਏ। ਹਾਂਜੀ, ਲਾਈਕ ਵੀ ਕਰ ਦਿਓ ਪਲੀਜ਼ ਸਕਰੀਨ ਟੱਚ ਕਰਕੇ। ਹਾਂਜੀ, thank you very much. ਮੈਨੇ ਜੀ ਕੱਲ੍ਹ ਇੱਕ ਵੀਡੀਓ ਪਾਈ ਹੈ, ਹਾਂਜੀ, ਸਾਹਿਬਜ਼ਾਦਿਆਂ ਦੀ ਕਹਾਣੀ ਸੁਣਾਈ ਹੈ ਜੀ, ਉਹਨੂੰ ਵੀ ਲਾਈਕ ਕਰ ਦਿਓ ਜ਼ਰੂਰ। Thank you, ਧੰਨਵਾਦ ਤੁਹਾਡਾ ਬਹੁਤ ਬਹੁਤ। ਹਾਂਜੀ, ਤੁਸੀਂ ਰਾਜਵੀਰ ਮੈਮ ਕੱਲ੍ਹ ਨੂੰ ਆ ਜਿਓ ਜ਼ਰੂਰ, ਮੋਸਟ welcome. ਸ਼ਾਮ ਨੂੰ ਆ ਜਿਓ ਚਾਹੇ ਸਵੇਰੇ ਆ ਜਿਓ, ਜਦੋਂ ਮਰਜ਼ੀ ਆ ਜਿਓ। ਹਾਂਜੀ ਹਾਂ, ਲਾਈਕ ਵੀ ਕਰ ਦਿਓ ਜੀ। ਹਾਂਜੀ, ਲਾਈਵ ਤਾਂ ਦੇਖ ਰਹੇ ਹੋ। ਹਾਂਜੀ ਹਾਂ, thank you, thank you Rajveer ma'am, ਬਹੁਤ ਵੈਰੀ thank you. ਤੁਸੀਂ ਬਹੁਤ ਹੈਲਪ ਕਰ ਰਹੇ ਹੋ ਮੇਰੀ। ਹਾਂਜੀ, ਕੱਲ੍ਹ ਨੂੰ ਤੁਸੀਂ ਆਏ ਹੋ, ਵਨੀਤ ਨੂੰ ਵੀ ਲੈ ਕੇ ਆਏ ਨਾਲ, ਫਿਰ ਆਪਾਂ ਇੱਕ ਵੀਡੀਓ, ਦੋ ਵੀਡੀਓ ਪਾਵਾਂਗੇ ਮਿਲ ਕੇ ਬਣਾਵਾਂਗੇ। ਸਟੋਰੀ ਮੈਂ ਸੋਚ ਕੇ ਰੱਖੂੰਗੀ, ਤੁਸੀਂ ਆਇਓ ਜ਼ਰੂਰ। ਹਾਂਜੀ ਹਾਂ, ਮੈਸੇਜ ਜ਼ਰੂਰ ਕਰੋ ਜੀ, ਲਾਈਕ ਵੀ ਕਰੋ ਸਾਰੇ। ਹਾਂਜੀ ਹਾਂ, thank you, thank you very much. ਮੈਂ ਤੁਹਾਡਾ ਬਹੁਤ ਧੰਨਵਾਦ ਕਰਦੀ ਹਾਂ ਜਿਹੜੇ ਕਿ ਮੇਰੇ ਨਾਲ ਲਾਈਵ ਜੁੜੇ ਨੇ। ਸਾਰਿਆਂ ਨੂੰ ਮੈਨੂੰ ਦੇਖ ਕੇ ਬਹੁਤ ਖੁਸ਼ੀ ਹੋਈ ਹੈ ਵੀ ਮੇਰੇ ਨਾਲ ਆਪਣੀ ਰਾਜਵੀਰ ਮੈਮ ਨੇ ਮੇਰੀ ਬਹੁਤ ਹੈਲਪ ਕੀਤੀ ਹੈ। ਮੈਂ ਰਾਜਵੀਰ ਮੈਮ ਨੂੰ ਬਹੁਤ thank you ਕਰਦੀ ਹਾਂ, ਬੱਚਿਆਂ ਵਾਂਗ ਮੰਨਦੀ ਹਾਂ ਮੈਂ ਇਹਨਾਂ ਨੂੰ।
ਹਾਂਜੀ ਹਾਂ, ਧੰਨਵਾਦ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ। ਮੈਨੂੰ ਖੁਸ਼ੀ ਹੁੰਦੀ ਹੈ ਸਾਰਿਆਂ ਨੂੰ ਤੁਹਾਨੂੰ ਦੇਖ ਕੇ। ਮੈਨੂੰ ਜ਼ਰੂਰ ਤੁਸੀਂ ਲਾਈਵ ਦੇ ਵਿੱਚ ਮੈਸੇਜ ਕਰਿਆ ਕਰੋ, ਜਿਹੜੇ ਕਿ ਚੈਨਲ ਬਣਾਉਂਦੇ ਨੇ। ਮੈਂ ਤੁਹਾਡਾ ਚੈਨਲ ਸਬਸਕ੍ਰਾਈਬ ਵੀ ਕਰਾਂਗੀ ਔਰ ਲਾਈਕ ਵੀ ਕਰਾਂਗੀ, ਸ਼ੇਅਰ ਵੀ ਕਰਾਂਗੀ, ਠੀਕ ਹੈ ਨਾ ਜੀ? ਹਾਂ, ਜੋ ਵੀ ਟਾਈਮ ਬਣਾ ਰਹੇ ਹੋ ਤੁਸੀਂ ਚੈਨਲ। ਡਬਲ ਟੱਚ ਕਰ ਦਿਓ ਜੀ ਸਕਰੀਨ। ਹਾਂਜੀ ਹਾਂ, ਡਬਲ ਟੱਚ ਸਕਰੀਨ ਕਰੋ ਜੀ, ਲਾਈਕ ਹੋ ਜਾਏਗਾ। ਹਾਂਜੀ ਹਾਂ। ਵੈਸੇ ਤਾਂ ਮੇਰਾ ਚੈਨਲ ਬਣੇ ਨੂੰ ਹੋ ਗਏ 6 ਕੁ ਮਹੀਨੇ ਤਾਂ ਹੋ ਗਏ ਜੀ, 6-7 ਮਹੀਨੇ, ਜੂਨ 'ਚ ਬਣਾਇਆ ਸੀ ਅਸੀਂ ਨੇ। ਹਾਂਜੀ, ਤੇ ਚਲੋ ਵਧੀਆ, ਮਤਲਬ ਭੈਣ ਭਾਈਆਂ ਦੇ ਸਹਿਯੋਗ ਨਾਲ ਵਧੀਆ ਚੱਲ ਰਿਹਾ, ਲਾਈਕ ਵੀ ਆ ਰਹੇ ਨੇ। ਹਾਂਜੀ ਹਾਂ, ਸਪੋਰਟ ਵਧੀਆ ਮਿਲ ਰਹੀ ਹੈ ਸਾਰੇ ਭੈਣ ਭਾਈਆਂ ਦੀ। 3 ਮਿੰਟ ਹੋਰ ਮੈਂ ਲਾਈਵ ਹੋਊਂਗੀ। ਹਾਂਜੀ ਹਾਂ, ਜਲਦੀ ਜਲਦੀ ਆਓ ਸਾਰੇ। ਡਬਲ ਟੱਚ ਕਰਕੇ ਸਪੋਰਟ ਕਰੋ, ਲਾਈਕ ਕਰ ਦਿਓ ਜੀ। ਹਾਂਜੀ ਹਾਂ, thank you. Waheguru Waheguru, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਜਾਪ ਕਰਿਆ ਕਰੋ ਜੀ, ਵਾਹਿਗੁਰੂ ਵਾਹਿਗੁਰੂ ਕਰਿਆ ਕਰੋ ਜੀ। ਹਾਂਜੀ, ਅੰਤਰ ਧਿਆਨ ਹੋ ਕੇ। ਇਹ ਅਸੀਂ ਹਜ਼ੂਰ ਸਾਹਿਬ ਵਾਲੇ ਪਾਸੇ ਗਏ ਸੀ ਜੀ, ਉੱਥੇ ਵੀ ਇਹਨਾਂ ਦੇ ਬਾਬਾ ਫਤਿਹ ਸਿੰਘ ਜੀ ਦਾ ਬਹੁਤ ਵੱਡਾ ਗੁਰਦੁਆਰਾ ਬਣਿਆ ਹੋਇਆ ਜੀ। ਉੱਥੇ ਪਿਆਜ਼ ਦੀ ਚਟਨੀ ਮਿਲਦੀ ਹੈ ਜੀ, ਅਤੇ ਉਹ ਲੰਗਰ ਜਿਹੜਾ ਹੈਗਾ ਵੀ ਉੱਥੇ ਮਤਲਬ ਕਿ ਅਸੀਂ ਜਾਂਦੇ ਵੀ ਛਕਿਆ, ਆਉਂਦੇ ਵੀ ਛਕਿਆ, ਅਤੇ ਉੱਥੇ ਪਿਆਜ਼ਾਂ ਦੇ ਨਾਲ ਬਹੁਤ ਸਵਾਦ ਚਟਨੀ ਮਿਲਦੀ ਹੈ ਪਿਆਜ਼ਾਂ ਦੀ ਬਣੀ ਹੋਈ, ਅਤੇ ਨਾਲੇ ਬਹੁਤ ਵਧੀਆ ਲੰਗਰ ਚੱਲਦਾ। ਜੇ ਕਿਸੇ ਦਾ ਮੌਕਾ ਮਿਲੇ ਕਿਸੇ ਨੂੰ ਹਜ਼ੂਰ ਸਾਹਿਬ ਜਾਣ ਦਾ, ਉਹ ਬਾਬਾ ਫਤਿਹ ਸਿੰਘ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਜ਼ਰੂਰ ਕਰੋ ਜੀ। ਹਾਂਜੀ ਹਾਂ, ਉੱਥੇ ਬਹੁਤ ਵਧੀਆ ਗੁਰਦੁਆਰਾ ਬਣਿਆ ਹੋਇਆ। ਜਦੋਂ ਆਪਾਂ ਨਾਨਕ ਝੀਰੇ ਨੂੰ ਜਾਂਦੇ ਹਾਂ, ਉਹ ਰਸਤੇ 'ਚ ਆਉਂਦਾ ਜੀ। ਹਾਂਜੀ ਹਾਂ। ਵਾਹਿਗੁਰੂ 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 ਵਾਹਿਗੁਰੂ। Thank you ਜੀ, ਧੰਨਵਾਦ ਸਾਰਿਆਂ ਦਾ ਬਹੁਤ ਬਹੁਤ। ਲਾਈਵ ਹੋ, ਸਕਰੀਨ ਟੱਚ ਕਰ ਦਿਓ ਜੀ ਦੋ ਵਾਰ। ਹਾਂਜੀ, ਲਾਈਕ ਹੋ ਜਾਣਗੇ ਜੀ।
ਹੋਰ ਸੁਣਾਓ ਰਾਜਵੀਰ ਮੈਮ, ਖਾਣਾ ਬਣਾ ਲਿਆ? ਹਾਂਜੀ ਹਾਂ, ਧੰਨਵਾਦ ਤੁਹਾਡਾ ਜੀ, ਜਿਨ੍ਹਾਂ ਨੇ ਲਾਈਕ ਕੀਤਾ। ਹਾਂਜੀ ਹਾਂ, ਬਹੁਤ ਧੰਨਵਾਦ, ਤਹਿ ਦਿਲੋਂ ਧੰਨਵਾਦ ਬਹੁਤ ਬਹੁਤ। ਲਾਈਵ ਹੋ ਜੀ। ਹੋਰ ਕੋਈ ਕਿਸੇ ਨੇ ਕੁਛ ਪੁੱਛਣਾ ਹੁੰਦਾ ਹੈ, ਕੋਈ ਰਿਲੇਟਡ ਮੁਹਾਵਰੇ ਜਾਂ ਕੋਈ ਹੋਰ ਕਿਸੇ ਬੱਚੇ ਨੇ ਪੁੱਛਣਾ ਹੁੰਦਾ ਹੈ, ਉਹ ਪੁੱਛ ਸਕਦੇ ਨੇ ਜੀ। ਹਾਂਜੀ, ਮੈਂ ਹੁਣ ਇਸ ਵਾਰ ਜੋ ਕੋਈ ਵੀਡੀਓ ਪਾਉਂਗੀ ਛੁੱਟੀਆਂ ਦੇ ਵਿੱਚ, ਕੋਈ ਮੁਹਾਵਰਿਆਂ ਦੀ ਜਾਂ ਕੋਈ ਬੁਝਾਰਤਾਂ ਦੀ, ਐਵੇਂ ਦੀ ਵੀਡੀਓ ਦੁਬਾਰਾ ਪਾਵਾਂਗੇ। ਕੁਛ ਬੁਝਾਰਤਾਂ ਤੁਹਾਨੂੰ ਵੀ ਪੁੱਛਣ ਦੇ ਲਈ ਅਸੀਂ ਛੱਡਾਂਗੇ, ਤਾਂ ਕਿ ਤੁਸੀਂ ਸਾਨੂੰ ਉਹਨਾਂ ਦੇ ਆਨਸਰ ਜ਼ਰੂਰ ਦਿਓ, ਲਾਈਵ 'ਚ ਹੀ ਦਿਓ ਚਾਹੇ। ਹਾਂਜੀ ਹਾਂ। Okay ma'am, bye. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਹੁਤ ਬਹੁਤ ਧੰਨਵਾਦ ਜੋ ਕਿ ਲਾਈਵ ਹੋਏ। ਹਾਂਜੀ, ਕੱਲ੍ਹ ਨੂੰ ਅਸੀਂ ਵੀਡੀਓ ਪਾਵਾਂਗੇ ਜੀ। ਤੁਸੀਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ ਸਾਡੇ ਚੈਨਲ ਨੂੰ ਜੀ। ਹਾਂਜੀ, ਬਾਏ ਜੀ, ਬਾਏ। ਜੁੜ ਗਈ ਹੋਰ।
ਹਾਂਜੀ, ਸਕਰੀਨ ਟੱਚ ਕਰ ਦਿਓ। ਹਾਂਜੀ ਹਾਂ, ਠੀਕ ਹੈ ਜੀ, thank you, ਧੰਨਵਾਦ।